ਦੱਸ ਦਈਏ ਕਿ ਜਿਹੜੇ ਕਿ ਖਸਤਾ ਹਾਲਤ ਹੈ, ਜਿਸ ਦੇ ਕਰਕੇ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਨੇ। ਹਲਕਾ Amloh ਦੇ ਪਿੰਡ ਸ਼ਮਸਪੁਰ ਨੂੰ ਸ਼ਹਿਰ Amloh ਦੇ ਨਾਲ ਜੋੜਨ ਵਾਲੀ ਸੜਕ ਦੀ ਹਾਲਤ ਖਸਤਾ ਹੋਣ ਦੇ ਕਾਰਨ ਇੱਥੋਂ ਦੀ ਗੁਜ਼ਰਨ ਵਾਲੇ ਲੋਕਾਂ ਨੂੰ ਅਨੇਕਾਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਇੱਥੋਂ ਲੰਘਣ ਵਾਲੇ ਲੋਕਾਂ ਦਾ ਕਹਿਣਾ ਹੈ ਕਿ Amloh ਤੋਂ ਸ਼ਮਸਪੁਰ ਨੂੰ ਜਾਣ ਵਾਲੀ ਸੜਕ ਲਗਭਗ 20 ਤੋਂ 25 ਪਿੰਡਾਂ ਨੂੰ ਜੋੜਦੀ ਹੈ, ਜਿਸ ਕਾਰਨ ਇੱਥੋਂ ਅਨੇਕਾਂ ਵਾਹਨ ਰੋਜ਼ਾਨਾ ਗੁਜ਼ਰਦੇ ਹਨ। ਸੋ ਪਿਛਲੇ ਕਈ ਸਾਲਾਂ ਤੋਂ ਇਸ ਸੜਕ ਦੀ ਹਾਲਤ ਖਸਤਾ ਹੈ, ਪਰ ਕਿਸੇ ਵੱਲੋਂ ਇਸ ਸੜਕ ਵੱਲ ਧਿਆਨ ਨਹੀਂ ਦਿੱਤਾ ਗਿਆ।
ਮੇਰਾ ਨਾਮ ਬਲਵੰਤ ਸਿੰਘ।
ਸੜਕ ਦੀ ਹਾਲਤ ਕਿੰਨੇ ਚਿਰਾਂ ਤੋਂ ਇੱਦਾਂ ਜੀ?
ਇਹਦਾ ਕਾਫੀ ਦੇਰ ਤੋਂ ਆਈ, ਬਹੁਤ ਕਹਿ ਲਿਆ, ਕਈ ਸਾਲ ਹੋ ਗਏ ਜੀ।
ਕਿਹਨਾਂ ਨੂੰ ਕਿਹਾ ਜੀ?
ਸਾਰੇ ਲੀਡਰਾਂ ਨੂੰ।
ਕੀ ਕਹਿੰਦੇ ਲੀਡਰ ਫਿਰ?
ਹਾਂ, ਬਸ ਕਰਦਿਆਂ ਕਰਾਉਂਦੇ ਆ, ਕਰਦਿਆਂ ਕਰਾਉਂਦੇ ਆ। ਇਹ ਪਿੰਡ ਉਰੋਂ ਤੇ ਲਾ ਕੇ ਜੌੜੇ ਲੱਲੋਂ ਤੱਕ ਜਾਂਦੀ ਹੈ। ਲੱਲੋਂ ਦੇ ਪੁਲ ਤੋਂ ਪਰੇ ਠੀਕ ਆ, ਜਾਣੀ ਉੱਥੇ ਇਸੇ ਸੜਕ ਤੇ ਹਾਦਸਾ ਹੋਣ ਦਾ ਵੀ ਹਰ ਵਕਤ ਖਤਰਾ ਹੁੰਦੇ ਵੀ ਨੇ, ਹੋਣ ਦੇ ਇਦੋਂ ਜ਼ਿਆਦਾ ਵੀ ਖਤਰੇ ਨੇ। ਕਿਉਂ ਹੁਣ ਤਾਂ ਸਾਈਕਲਾਂ ਸੂਕਲਾਂ ਦਾ ਹੋ ਜਾਂਦਾ ਕਈ ਵਾਰੀ, ਇਹਦੇ ਤੇ ਗੱਡੀਆਂ ਪਲਟਣ ਦਾ ਵੀ ਡਰ ਆ। ਜੇ ਇੱਧਰ ਨੂੰ ਜਾਣਾ ਨਾ ਤੁਸੀਂ, ਰਿਕੁਐਸਟ ਕਰਦਾ, ਸੌਂਸਪੁਰ ਤੱਕ ਲੰਘ ਜਾਓ, ਸੌਂਸਪੁਰ ਤੱਕ ਗੇੜਾ ਮਾਰੋ, ਮੇਰੇ ਖਿਆਲ ਫੁੱਟ ਫੁੱਟ ਡੇਢ ਡੇਢ ਫੁੱਟ ਟੋਏ ਨੇ। ਕਿਉਂ ਪਹਿਲਾਂ ਬੰਦੇ ਜਿਹੜੇ ਸਤਯੁਗ ਦੇ ਸਮੇਂ ਬੰਦੇ ਟੀਰ ਕੱਢਦੇ ਤੇ ਹੁਣ ਸੜਕਾਂ ਟੀਰ ਕੱਢਦੀਆਂ ਨੇ। ਜੇ ਇੱਧਰ ਨੂੰ ਬਚਾ ਲਾ ਦੂਜੇ ਪਾਸੇ ਟੋਆ, ਜੇ ਦੂਜੇ ਪਾਸੇ ਬਚਾ ਲਾ ਇੱਧਰ ਟੋਆ, ਯਾਨੀ ਪੂਰਾ ਖਤਰਾ ਸੜਕਾਂ ਦਾ। ਵੀ ਮੈਂ ਜੇ ਇਕੱਲਾ ਆਉਣਾ ਤਾਂ ਸ਼ਾਇਦ ਆ ਜਾ, ਨਹੀਂ ਮੈਂ ਬੈਣੀ ਨੂੰ ਘੁੰਮ ਕੇ ਆਉਣਾ, ਉੱਧਰ ਹੀ ਆਉਣਾ। ਹੁਣ ਵੀ ਮੈਂ ਘਰ ਨੂੰ ਛੱਡ ਕੇ, ਜੇ ਮੇਰੇ ਨਾਲ ਸਵਾਰੀ ਹੋਵੇ, ਮੈਂ ਬੈਣੀ ਨੂੰ ਚਹਿਲਾਂ, ਚਹਿਲਾਂ ਤੋਂ ਕੋਲਗੜਾ ਪਿੰਡ ਮੇਰਾ।
ਫਿਰ ਉਹਦਾ ਕਾਫੀ ਗੇੜ ਪੈ ਜਾਂਦਾ ਕੋਈ।
ਹਾਂ ਜੀ, ਗੇੜ ਪੈਂਦਾ।
ਹੋਰ ਦਾ ਕੋਈ ਫਿਰ ਸੜਕ ਨੂੰ ਛੱਡ ਕੇ ਹੋਰ ਪਾਸੇ ਨਹੀਂ
ਦੇਖੋ, ਮੈਂ ਸਾਰਿਆਂ ਨੂੰ ਕਹਿੰਦਾ ਵੀ ਇਹਦੇ ਨਾਲੋਂ ਉੱਧਰ ਗੇੜ ਪਾ ਲਓ, ਫਿਰ ਉੱਧਰ ਦੀ ਆਉਣ ਦਾ ਬਹੁਤ ਫਾਇਦਾ।
ਸੜਕ ਦੇ ਮਾੜੇ ਨੇ ਬਹੁਤ।
ਕਿੰਨੇ ਚਿਰ ਤੋਂ ਜੀ?
ਸਰਕਾਰ ਆਈ ਹੈ ਜਦੇ ਮਾੜੇ ਹਾਲ ਹੋ ਗਏ ਸੜਕ ਦੇ, ਦੁਨੀਆ ਦੇ ਵੀ ਹੋ ਗਏ। ਵਧੀਆ ਵੋਟ ਪਾਈ ਤੀ ਕਹਿ ਕੇ ਵਧੀਆ ਸਰਕਾਰ ਆਊਗੀ, ਇਹ ਕੁਛ ਕਰੂਗੀ ਗਰੀਬਾਂ ਦਾ, ਹੋਰ ਤਾਂ ਕੁਛ ਨਹੀਂ ਬਣਿਆ ਹੈਗਾ।
ਅਰੇ ਸਰਕਾਰ ਮਤਲਬ ਖਰਾ ਨਹੀਂ ਉਤਰੀ ਸੜਕਾਂ ਤੇ।
ਅਕਾਲੀ ਪਾਰਟੀ ਵਧੀਆ ਸਰਕਾਰ ਆ ਸਾਡੀ। ਇਹ ਘੱਟੋ ਘੱਟ 20-25 ਪਿੰਡਾਂ ਨੂੰ ਸੜਕ ਜਾਂਦੀ ਹੈ, ਜੋੜੇ ਪੁਲੋਂ ਨਿਕਲਦੀ ਆ। ਹਾਦਸੇ ਤਾਂ ਬਹੁਤ ਹੁੰਦੇ ਨੇ ਜੀ ਉਰੇ, ਕੁੜੀਆਂ ਛੋਟੀਆਂ ਛੋਟੀਆਂ ਸਕੂਟਰੀ ਤੇ ਕਰਦੀਆਂ ਨੇ, ਚਲਾਉਣ ਦਾ ਪਤਾ ਨਹੀਂ, ਵਿਚਾਰੇ ਟਾਇਰ ਛੋਟੇ ਨੇ।
ਕਿੰਨਾ ਕੁ ਔਖਾ ਲੱਗਦਾ ਜੀ ਫਿਰ ਸੜਕ ਤੇ
ਬਹੁਤ ਔਖਾ, ਜ਼ਿਆਦਾ ਔਖਾ।
ਦੇ ਵਿੱਚ ਸੜਕ
ਨਾ, ਇਹ ਨਹੀਂ ਬਣ ਸਕਦੀ।
ਇਹ ਤਾਂ ਜੀ ਹੁਣ ਜਾਂਦੀ ਤਾਂ ਇੱਥੋਂ ਦਾ ਸੌਂਸਪੁਰ ਮਲੇਰਕੋਟਲੇ ਤੱਕ ਲੰਘ ਜਾਂਦੀ ਹੈ।
ਕਿਵੇਂ ਦੇ ਹਾਲਾਤ ਨੇ ਇਸ ਸੜਕ ਦੇ?
ਬਹੁਤ ਬੁਰੇ ਨੇ ਜੀ, ਤੁਹਾਡੇ ਸਾਹਮਣੇ ਹੀ ਹੈ।
ਆਉਣਾ ਜਾਣਾ ਕਿੰਨਾ ਕੁ ਮੁਸ਼ਕਲ ਹੋ ਜਾਂਦਾ?
ਮੁਸ਼ਕਿਲ ਹੈ ਜੀ, ਬਹੁਤ ਮੁਸ਼ਕਿਲ ਹੈ ਜੀ ਆਉਣਾ ਜਾਣਾ।